ਸਤਿ ਸ਼੍ਰੀ ਅਕਾਲ ਦੋਸਤੋ, On Point ਤੇ ਤੁਹਾਡਾ ਸਵਾਗਤ, ਮੈਂ ਹਰਜਿੰਦਰ ਸਿੱਧੂ। ਗੱਲ ਕਰਾਂਗੇ ਅੱਜ ਪੰਜਾਬ ਸਰਕਾਰ ਦੇ ਇੱਕ ਹੋਰ U Turn ਬਾਰੇ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਪਿਛਲੇ ਆਪਾਂ ਕਈ ਮਹੀਨਿਆਂ ਦੇ ਵਿੱਚ ਦੇਖਿਆ, ਸਮੇਂ-ਸਮੇਂ ਤੇ ਸਰਕਾਰ ਇਹੋ ਜਿਹੇ ਫੈਸਲੇ ਲੈਂਦੀ ਰਹਿੰਦੀ ਆ ਜਿਹਦਾ ਕਿਤੇ ਨਾ ਕਿਤੇ ਹੇਠਾਂ ਗਰਾਊਂਡ 'ਚ ਲੋਕਾਂ 'ਚ ਵਿਰੋਧ ਹੁੰਦਾ ਤੇ ਬਾਅਦ ਦੇ ਵਿੱਚ ਫਿਰ ਇੱਕਦਮ ਸ਼ਾਮ ਜੇ ਨੂੰ U Turn ਵੱਜਦਾ ਸਰਕਾਰ ਵੱਲੋਂ ਕਿ ਉਹ ਫੈਸਲਾ ਵਾਪਸ ਲੈ ਲਿਆ ਗਿਆ। ਇਹੋ ਜਿਹਾ ਇੱਕ ਫੈਸਲਾ ਜਿਹੜਾ ਕਿ ਕਿਸਾਨਾਂ ਨਾਲ ਸੰਬੰਧਿਤ ਹੈ, ਪੰਜਾਬ ਦੀਆਂ ਫਸਲਾਂ ਨਾਲ, ਪੰਜਾਬ ਦੀਆਂ ਮੰਡੀਆਂ ਨਾਲ ਸੰਬੰਧਿਤ ਹੈ। ਪੰਜਾਬ ਸਰਕਾਰ ਨੇ ਪੰਦਰਾਂ ਮਾਰਚ ਨੂੰ ਮੰਡੀ ਬੋਰਡ ਦੇ ਰਾਹੀਂ ਇੱਕ ਪੱਤਰ ਜਾਰੀ ਕੀਤਾ। ਪੱਤਰ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਹੁਣ ਕਣਕ ਦਾ ਸੀਜ਼ਨ ਸ਼ੁਰੂ ਹੋ ਗਿਆ ਇੱਕ ਅਪ੍ਰੈਲ ਤੋਂ, ਵੀ ਕਣਕ ਦੀ ਜਿਹੜੀ ਖਰੀਦਦਾਰੀ ਆ ਉਹ ਹੁਣ ਪ੍ਰਾਈਵੇਟ ਜਿਹੜੇ ਅਦਾਰੇ ਨੇ, ਪ੍ਰਾਈਵੇਟ ਪਲੇਅਰਸ ਨੇ, ਉਹ ਵੀ ਕਰ ਸਕਦੇ ਨੇ। ਤਾਂ ਨੌ ਪ੍ਰਾਈਵੇਟ ਅਦਾਰਿਆਂ ਨੂੰ ਇਹ ਮਨਜ਼ੂਰੀ ਦੇਤੀ, ਇਹ ਖੁੱਲ੍ਹ ਦੇਤੀ, ਇਹ ਪਰਮਿਸ਼ਨ ਦੇਤੀ ਕਿ ਤੁਸੀਂ ਪੰਜਾਬ ਦੇ ਵਿੱਚ ਕਿਤੇ ਵੀ ਆਪਣੀ ਸਿੱਧੀ ਖਰੀਦਦਾਰੀ ਕਣਕ ਦੀ ਕਰ ਸਕਦੇ ਹੋ। ਹੈਰਾਨੀ ਵਾਲੀ ਗੱਲ ਕਿ ਉਹਨਾਂ ਨੌ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਦੋ ਸ਼ੈਲੋ ਗੋਦਾਮ ਅਡਾਨੀ ਗਰੁੱਪ ਦੇ ਨੇ। ਫਰੀਦਕੋਟ ਦੇ ਵਿੱਚ ਕੋਟਕਪੂਰਾ ਲਾਗੇ ਸ਼ੈਲੋ ਗੋਦਾਮ, ਜਿਹਦੀ ਪੱਚੀ ਹਜ਼ਾਰ ਮੀਟ੍ਰਿਕ ਟਨ ਉਹਦੀ ਕਪੈਸਿਟੀ ਹੈ, ਤੇ ਇੱਕ ਡਗਰੂ ਪਿੰਡ ਮੋਗਾ ਦੇ ਵਿੱਚ। ਇਹਨਾਂ ਦੋਨਾਂ ਦੇ ਵਿੱਚ ਜਿਹੜਾ ਇਹ ਅਡਾਨੀ ਗਰੁੱਪ ਦਾ ਹੈ, ਇਹ ਵੀ ਉਹਨਾਂ ਨੂੰ ਕਹਿ ਸਕਦੇ ਹਾਂ ਚੋਰ ਦਰਵਾਜ਼ੇ ਰਾਹੀਂ ਇਹਨਾਂ ਨੂੰ ਸ਼ਾਮਲ ਕੀਤਾ ਗਿਆ, ਤੇ ਬਾਕੀ ਛੋਟੇ-ਮੋਟੇ ਪ੍ਰਾਈਵੇਟ ਪਲੇਅਰਸ ਹੋਰ ਵੀ ਨੇ। ਤਾਂ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨਾਂ ਵੱਲੋਂ ਹੇਠਾਂ ਪਿੰਡਾਂ ਦੇ ਵਿੱਚ ਇਹਦਾ ਵਿਰੋਧ ਹੋਇਆ, ਸਖਤ ਵਿਰੋਧ ਹੋਇਆ। ਵਿਰੋਧ ਇਸ ਕਦਰ ਹੋਇਆ ਕਿ ਬੀਤੀ ਕੱਲ੍ਹ ਦੋ ਅਪ੍ਰੈਲ ਤੋਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਖਾਸ ਕਰਕੇ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ, ਮੰਤਰੀਆਂ ਦਾ ਘਰਾਂ ਦਾ ਘਿਰਾਓ ਕਰਨ ਦਾ ਫੈਸਲਾ ਲਿਆ ਗਿਆ। ਕਈ ਥਾਵਾਂ ਤੇ ਘਰ ਘੇਰੇ ਗਏ ਤੇ ਨਾਲ ਹੀ ਉਹਨਾਂ ਨੂੰ ਇੱਕ ਚੇਤਾਵਨੀ ਪੱਤਰ ਵੀ ਦੇਣ ਦਾ ਪ੍ਰੋਗਰਾਮ ਉਲੀਕਿਆ ਗਿਆ। ਚੇਤਾਵਨੀ ਪੱਤਰ ਕੀ? ਕਿ ਜੇਕਰ ਫੈਸਲਾ ਇਹ ਵਾਪਸ ਨਾ ਲਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ, ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਦਾ ਸਖਤ ਵਿਰੋਧ ਕੀਤਾ ਜਾਊਗਾ, ਕਰੜਾ ਵਿਰੋਧ ਕੀਤਾ ਜਾਊਗਾ ਤੇ ਅੱਠ ਅਪ੍ਰੈਲ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਵੱਡੀ ਕਿਸਾਨ ਰੈਲੀ ਕੀਤੀ ਜਾਊਗੀ ਇਸ ਦੇ ਵਿਰੋਧ ਦੇ ਵਿੱਚ। ਇਸੇ ਫੈਸਲੇ ਨੂੰ ਵੇਖਦਿਆਂ, ਕਿਸਾਨ ਜਥੇਬੰਦੀਆਂ ਦੇ ਇਸ ਸਖਤ ਫੈਸਲੇ ਨੂੰ ਵੇਖਦਿਆਂ ਪੰਜਾਬ ਸਰਕਾਰ ਨੇ ਇੱਕਦਮ ਕੱਲ੍ਹ ਆਥਣੇ ਜੇ U Turn ਮਾਰ ਲਿਆ, ਕਿਉਂਕਿ ਆਪਾਂ ਵੇਖਿਆ U Turn ਖਾਸ ਕਰਕੇ ਆਥਣੇ ਜਿਹੇ ਵੱਜਦੇ ਆ। ਤਾਂ ਪੰਜਾਬ ਸਰਕਾਰ ਨੇ ਆਥਣੇ ਜੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਬਿਆਨ ਆਇਆ ਕਿ ਇਹ ਫੈਸਲਾ ਅਸੀਂ ਵਾਪਸ ਲੈ ਲਿਆ ਗਿਆ। ਚੰਗੀ ਗੱਲ ਆ, ਫੈਸਲਾ ਵਾਪਸ ਲੈ ਲਿਆ, ਕਿਸਾਨਾਂ ਨੂੰ ਸੁੱਖ ਦਾ ਸਾਹ ਆਇਆ। ਪਰ ਹੈਰਾਨੀ ਦੀ ਗੱਲ ਤਾਂ ਇਹ ਆ ਕਿ ਜਿਹੜੇ ਕਾਨੂੰਨ ਦੇ ਖਿਲਾਫ, ਜਿਹੜੇ ਇੱਕ ਪੁਆਇੰਟ ਦੇ ਖਿਲਾਫ ਸਾਡੇ ਕਿਸਾਨ ਤੇਰਾਂ ਮਹੀਨੇ ਦਿੱਲੀ ਬਾਰਡਰਾਂ ਤੇ ਬੈਠੇ ਰਹੇ, ਜਿਹੜੇ ਖੇਤੀ ਕਾਨੂੰਨਾਂ ਦੇ ਵਿਰੁੱਧ ਸੱਤ ਸੌ ਤੋਂ ਉੱਪਰ ਕਿਸਾਨ ਆਪਣੀਆਂ ਜਾਨਾਂ ਗਵਾ ਗਏ, ਉਹ ਕਾਨੂੰਨ ਜਾਂ ਉਹ ਪ੍ਰਾਈਵੇਟ ਪਲੇਅਰਸ ਨੂੰ ਖਰੀਦਦਾਰੀ ਕਰਨ ਦੀ ਜਿਹੜੀ ਗੱਲ ਸੀ ਜਾਂ ਇਹ ਮਨਜ਼ੂਰੀ ਸੀ, ਪੰਜਾਬ ਸਰਕਾਰ ਨੇ ਆਖਰ ਦੇ ਕਿਵੇਂ ਦਿੱਤੀ? ਆਖਰ ਪੰਜਾਬ ਸਰਕਾਰ ਦੀ ਕੀ ਮਜਬੂਰੀ ਸੀ ਜਾਂ ਕੀ ਇਹਦੇ ਵਿੱਚ ਫਾਇਦਾ ਸੀ, ਕੀ ਲਾਲਚ ਸੀ ਕਿ ਪੰਜਾਬ ਸਰਕਾਰ ਨੇ ਅਡਾਨੀ ਗਰੁੱਪ ਨੂੰ ਤੇ ਅਡਾਨੀ ਦੇ ਨਾਲ ਹੋਰ ਸਹਾਇਕ ਜਿਹੜੇ ਉਹਨਾਂ ਦੇ ਛੋਟੇ ਪ੍ਰਾਈਵੇਟ ਪਲੇਅਰ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਸਿੱਧੀ ਖਰੀਦਦਾਰੀ ਕਰਨ ਦੀ ਜਿਹੜੀ ਮਨਜ਼ੂਰੀ ਦੇ ਦਿੱਤੀ? ਇਹ ਤਾਂ ਸਰਕਾਰ ਹੀ ਦੱਸ ਸਕਦੀ ਆ। ਨਾ ਕੋਈ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ, ਨਾ ਖੇਤੀਬਾੜੀ ਮੰਤਰੀ ਦਾ, ਨਾ ਕਿਸੇ ਹੋਰ ਨੁਮਾਇੰਦੇ ਦਾ, ਕਿਸੇ ਹੋਰ ਬੁਲਾਰੇ ਦਾ ਹਾਲੇ ਤੱਕ ਇਹਦੇ ਉੱਤੇ ਪੰਜਾਬ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ। ਪਰ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਇਹ ਮਨਜ਼ੂਰੀ ਦੇਣ ਤੋਂ ਪਹਿਲਾਂ ਬਿਲਕੁਲ ਨਹੀਂ ਸੋਚਿਆ, ਜਾਂ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਜਾਂ ਮੰਤਰੀਆਂ ਦੇ ਸਲਾਹਕਾਰ ਜਾਂ ਉਹ ਵੱਡੇ ਵੱਡੇ ਸੈਕਟਰੀ, ਉਹਨਾਂ ਨੇ ਕੋਈ ਸਲਾਹ ਨਹੀਂ ਦਿੱਤੀ ਪੰਜਾਬ ਸਰਕਾਰ ਨੂੰ ਕਿ ਇਹ ਉਹ ਫੈਸਲਾ, ਇਹ ਉਹ ਪੁਆਇੰਟ ਆ ਜਿਹਦੇ ਵਿਰੁੱਧ ਤੇਰਾਂ ਮਹੀਨੇ ਕਿਸਾਨ ਦਿੱਲੀ ਬੈਠੇ ਰਹੇ, ਦਿੱਲੀ ਅੜੇ ਰਹੇ ਜਿਹਨੂੰ ਰੱਦ ਕਰਵਾਉਣ ਲਈ, ਤੇ ਹੁਣ ਜੇਕਰ ਆਪਾਂ ਇਹਨੂੰ ਲਾਗੂ ਕਰਾਂਗੇ ਤਾਂ ਇਹਦਾ ਵਿਰੋਧ ਹੋਊਗਾ। ਜਦੋਂ ਹੇਠਾਂ ਪਿੰਡਾਂ ਦੇ ਵਿੱਚ ਵਿਰੋਧ ਹੋਇਆ, ਐਮਐਲਏਆਂ ਦੇ ਘਰਾਂ ਦਾ ਘਿਰਾਓ ਹੋਣ ਲੱਗ ਪਿਆ, ਤਾਂ ਇੱਕਦਮ ਆਥਣੇ ਜੀ ਯੂ ਟਰਨ ਲੈ ਲਿਆ। ਸੋ ਕਿਤੇ ਨਾ ਕਿਤੇ ਸਰਕਾਰ ਦੇ ਫੈਸਲਿਆਂ ਤੇ ਹੈਰਾਨੀ ਹੁੰਦੀ ਆ, ਸਰਕਾਰ ਦੇ ਸਲਾਹਕਾਰਾਂ ਤੇ ਹੈਰਾਨੀ ਹੁੰਦੀ ਆ ਜਿਹੜੇ ਸਰਕਾਰਾਂ ਨੂੰ ਸਲਾਹਾਂ ਦਿੰਦੇ ਨੇ ਤੇ ਇੱਕਦਮ ਇਹੋ ਜਿਹੇ ਫੈਸਲੇ ਲਾਗੂ ਕਰਵਾ ਦਿੰਦੇ ਹਨ। ਖੈਰ, ਦੇਰ ਆਏ ਦਰੁਸਤ ਆਏ, ਸਰਕਾਰ ਨੇ ਯੂ ਟਰਨ ਲੈ ਕੇ, ਫੈਸਲਾ ਵਾਪਸ ਲੈ ਕੇ ਚੰਗਾ ਫੈਸਲਾ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਰਕਾਰ ਦੇ ਇਹੋ ਜਿਹੇ ਫੈਸਲਿਆਂ ਪ੍ਰਤੀ ਕਿਸਾਨ ਜਾਂ ਹੇਠਾਂ ਲੋਕ ਇਸੇ ਤਰ੍ਹਾਂ ਹੀ ਆਪਣੀ ਆਵਾਜ਼ ਬੁਲੰਦ ਕਰਦੇ ਰਹਿਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਊਗਾ। ਇਸ ਤਰ੍ਹਾਂ ਦੀਆਂ ਅਪਡੇਟਸ ਦੇਖਣ ਲਈ, ਇਸ ਤਰ੍ਹਾਂ ਦੀ ਜਾਣਕਾਰੀ ਹਾਸਲ ਕਰਨ ਲਈ ਜੁੜੇ ਰਹੋ On Point ਦੇ ਨਾਲ। ਧੰਨਵਾਦ।